ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਸਿੰਪਲ ਜੀ ਆਲੂ ਟਿੱਕੀ ਬਣਾ ਕੇ ਤਿਆਰ ਕਰਾਂਗੇ। ਟਿੱਕੀਆਂ ਤਾਂ ਤੁਸੀਂ ਕਈ ਤਰੀਕੇ ਦੀਆਂ ਖਾਧੀਆਂ ਹੋਣਗੀਆਂ, ਪਰ ਅੱਜ ਮੈਂ ਬਹੁਤ ਹੀ ਸਿੰਪਲ ਜਿਹਾ ਤਰੀਕਾ, ਜਿਸ ਤਰੀਕੇ ਨਾਲ ਮੈਂ ਟਿੱਕੀ ਆਪਣੇ ਘਰ ਕਈ ਵਾਰੀ ਬਣਾਉਣੀ ਆ, ਉਹ ਸ਼ੇਅਰ ਕਰਾਂਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਆਲੂ ਟਿੱਕੀ ਬਣਾਉਣ ਵਾਸਤੇ ਅਸੀਂ ਛੇ ਉਬਲੇ ਆਲੂ ਲਏ ਨੇ। ਤੁਸੀਂ ਆਪਣੇ ਹਿਸਾਬ ਨਾਲ ਆਲੂਆਂ ਦੀ ਮਾਤਰਾ ਨੂੰ ਵਧਾ ਘਟਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਉਬਾਲ ਕੇ ਠੰਡਾ ਕਰ ਲਿਆ ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮੈਸ਼ ਕਰਾਂਗੇ। ਤੁਸੀਂ ਚਾਹੋ ਤੇ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹੋ, ਆਪਾਂ ਹੱਥ ਦੇ ਨਾਲ ਹੀ ਮੈਸ਼ ਕਰ ਲਾਂਗੇ ਨਾ ਸਾਰੇ ਆਲੂਆਂ ਨੂੰ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰ ਲਿਆ ਤੇ ਦੇਖੋ ਜੀ, ਆਲੂ ਸਾਡੇ ਬਹੁਤ ਹੀ ਵਧੀਆ ਨੇ ਤੇ ਆਪਣੇ ਆਪ ਹੀ ਇਕੱਠੇ ਹੋ ਰਹੇ ਨੇ। ਇਹਦੇ ਵਿੱਚ ਆਪਾਂ ਕੁਝ ਵੀ ਹੋਰ ਨਹੀਂ ਮਿਲਾਵਾਂਗੇ। ਇੱਕ ਅਸੀਂ ਪਿਆਜ਼ ਲਿਆ, ਉਹਨੂੰ ਬਰੀਕ ਕੱਟ ਲਿਆ, ਥੋੜਾ ਜਿਹਾ ਧਨੀਆ ਤੇ ਦੋ ਹਰੀਆਂ ਮਿਰਚਾਂ ਇਹ ਪਾ ਦਾਂਗੇ। ਅੱਧਾ ਚਮਚ ਨਮਕ ਪਾਵਾਂਗੇ, ਕਿਉਂਕਿ ਆਲੂ ਟਿੱਕੀ ਅਸੀਂ ਵੇਸਣ ਵਾਲੀ ਬਣਾਵਾਂਗੇ। ਵੇਸਣ ਦਾ ਘੋਲ ਬਣਾ ਕੇ ਉਹਦੇ ਵਿੱਚ ਡਿਪ ਕਰਕੇ ਟਿੱਕੀ ਨੂੰ ਬਣਾਵਾਂਗੇ। ਬਹੁਤ ਹੀ ਟੇਸਟੀ ਟਿੱਕੀ ਬਣਦੀ ਹੈ। ਇਹ ਟਿੱਕੀ ਆਪਾਂ ਬਚਪਨ ਵਿੱਚ ਕਈ ਵਾਰੀ ਖਾਧੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਮੈਂ ਅੱਜ ਉਹੀ ਯਾਦ ਨੂੰ ਕਰਨ ਲੱਗੀ ਹਾਂ ਜੀ ਤਾਜ਼ਾ, ਤੇ ਉਹੀ ਟਿੱਕੀ ਬਣਾ ਕੇ ਕਰਨ ਲੱਗੀ ਹਾਂ ਜੀ ਤਿਆਰ। ਬਹੁਤ ਹੀ ਸਿੰਪਲ ਤੇ ਖਾਣ ਵਿੱਚ ਬਹੁਤ ਜ਼ਿਆਦਾ ਹੀ ਟੇਸਟੀ। ਬਸ ਇਹ ਸਾਡਾ ਟਿੱਕੀ ਦਾ ਮਿਸ਼ਰਣ ਤਿਆਰ ਹੋ ਗਿਆ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਅੱਧੇ ਕੁ ਚਮਚ ਦੇ ਕਰੀਬ ਜੀਰਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਤੇ ਹੁਣ ਆਪਾਂ ਟਿੱਕੀ ਵਾਸਤੇ ਵੇਸਣ ਦਾ ਘੋਲ ਤਿਆਰ ਕਰਦੇ ਹਾਂ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਨੇ ਜੀ। ਹੁਣ ਅਸੀਂ ਵਾਸਤੇ ਵੇਸਣ ਦਾ ਘੋਲ ਤਿਆਰ ਕਰਾਂਗੇ। ਇੱਕ ਕੌਲੀ ਆਪਾਂ ਵੇਸਣ ਦੀ ਲਈ ਹੈ। ਵੇਸਣ ਦੇ ਵਿੱਚ ਅਸੀਂ ਤਿੰਨ ਚਾਰ ਕਾਲੀਆਂ ਮਿਰਚਾਂ ਨੂੰ ਦਰੜ ਫਰੜ ਕਰਕੇ ਪਾ ਲਿਆ ਜੀ। ਅੱਧਾ ਚਮਚਾ ਅਸੀਂ ਹਲਦੀ ਪਾ ਦਾਂਗੇ, ਅੱਧਾ ਚਮਚਾ ਅਸੀਂ ਨਮਕ ਪਾਵਾਂਗੇ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਅਮਚੂਰ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਵੇਸਣ ਦਾ ਇੱਕ ਘੋਲ ਬਣਾ ਕੇ ਤਿਆਰ ਕਰਾਂਗੇ। ਵੇਸਣ ਵਾਲੀ ਟਿੱਕੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਬਣ ਵੀ ਬਹੁਤ ਹੀ ਜਲਦੀ ਜਾਂਦੀ ਹੈ। ਹੁਣ ਅਸੀਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਇੱਕ ਘੋਲ ਤਿਆਰ ਕਰਾਂਗੇ। ਇਹਦੇ ਵਿੱਚ ਮੈਂ ਦੇਗੀ ਮਿਰਚ ਦਾ ਇਸਤੇਮਾਲ ਨਹੀਂ ਕੀਤਾ, ਤੁਸੀਂ ਚਾਹੋ ਤੇ ਉਹ ਵੀ ਪਾ ਸਕਦੇ ਹੋ। ਬਸ ਇਹਦਾ ਬੈਟਰ ਆਪਾਂ ਇਸ ਤਰੀਕੇ ਦਾ ਹੀ ਸਿੰਪਲ ਜਿਹਾ ਹੀ ਰੱਖਾਂਗੇ, ਹੋਰ ਜ਼ਿਆਦਾ ਵਿੱਚ ਆਪਾਂ ਸਮਾਨ ਨਹੀਂ ਇਹਦੇ ਪਾਇਆ। ਘੋਲ ਨਾ ਹੀ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ, ਇਸ ਤਰੀਕੇ ਦਾ ਹੋਣਾ ਚਾਹੀਦਾ ਹੈ ਕਿ ਜਦੋਂ ਅਸੀਂ ਟਿੱਕੀ ਨੂੰ ਇਹਦੇ ਵਿੱਚ ਡਿਪ ਕਰਨਾ ਹੈ ਤੇ ਚੰਗੀ ਤਰ੍ਹਾਂ ਟਿੱਕੀ ਦੇ ਉੱਪਰ ਇਹਦੀ ਕੋਟਿੰਗ ਹੋ ਜਾਵੇ। ਘੋਲ ਸਾਨੂੰ ਇਸ ਤਰੀਕੇ ਦਾ ਚਾਹੀਦਾ। ਚਮਚ ਦੇ ਨਾਲ ਮੈਂ ਤੁਹਾਨੂੰ ਦਿਖਾਉਣੀ ਹੈ। ਬਸ ਦੇਖੋ ਜੀ, ਘੋਲ ਨਾ ਹੀ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ ਹੈ। ਤੁਸੀਂ ਇਹਦੇ ਵਿੱਚ ਵੀ ਨਮਕ ਚੈੱਕ ਕਰ ਲਓ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਪਾ ਸਕਦੇ। ਤੇ ਹੁਣ ਅਸੀਂ ਵੇਸਣ ਨੂੰ ਪੰਜ ਸੱਤ ਮਿੰਟ ਵਾਸਤੇ ਦਿੰਨੇ ਆ ਜੀ ਰੈਸਟ, ਤੇ ਉਨੀ ਦੇਰ ਅਸੀਂ ਟਿੱਕੀਆਂ ਬਣਾ ਕੇ ਤਿਆਰ ਕਰਦੇ ਹਾਂ। ਹੱਥ ਨੂੰ ਅਸੀਂ ਹਲਕਾ ਜਿਹਾ ਤੇਲ ਲਗਾ ਲਿਆ। ਜਿੰਨੀ ਕੁ ਅਸੀਂ ਟਿੱਕੀ ਬਣਾਣੀ ਉਸ ਹਿਸਾਬ ਨਾਲ ਅਸੀਂ ਇਹ ਮਿਸ਼ਰਣ ਨੂੰ ਲਵਾਂਗੇ। ਉਹਦੀ ਇਸ ਤਰ੍ਹਾਂ ਹੱਥ ਵਿੱਚ ਘੁਮਾਉਂਦੇ ਹੋਏ ਆਪਾਂ ਇੱਕ ਛੋਟੀ ਜਿਹੀ ਬਾਲ ਬਣਾ ਕੇ ਤਿਆਰ ਕਰਾਂਗੇ। ਫਿਰ ਇਹਨੂੰ ਇਸ ਤਰ੍ਹਾਂ ਟਿੱਕੀ ਦੀ ਸ਼ੇਪ ਦੇ ਦਾਂਗੇ। ਆਪਾਂ ਇੰਨੇ ਕੁ ਆਕਾਰ ਦੀਆਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ।
ਇਸੇ ਤਰ੍ਹਾਂ ਹੀ ਆਪਾਂ ਬਾਕੀ ਟਿੱਕੀਆਂ ਵੀ ਬਣਾ ਕੇ ਤਿਆਰ ਕਰਦੇ ਹਾਂ। ਲਓ ਜੀ, ਆਪਾਂ ਇੰਨੀਆਂ ਟਿੱਕੀਆਂ ਬਣਾ ਲਈਆਂ ਨੇ ਤੇ ਬਾਕੀ ਟਿੱਕੀਆਂ ਅਸੀਂ ਨਾਲ ਨਾਲ ਹੀ ਬਣਾਈ ਜਾਵਾਂਗੇ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਫਰਾਈ। ਹੁਣ ਅਸੀਂ ਵੇਸਣ ਦਾ ਘੋਲ ਚੈੱਕ ਕਰਾਂਗੇ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਚਮਚਾ ਗਰਮ ਤੇਲ ਦਾ ਪਾਵਾਂਗੇ। ਇਸ ਤਰ੍ਹਾਂ ਤੇਲ ਪਾਉਣ ਨਾਲ ਟਿੱਕੀ ਬਹੁਤ ਹੀ ਕਰਾਰੀ ਬਣਦੀ ਹੈ ਜੀ। ਇਹਨੂੰ ਇੱਕ ਸਾਈਡ ਤੇ ਚੰਗੀ ਤਰ੍ਹਾਂ ਅਸੀਂ ਇਸ ਤਰ੍ਹਾਂ ਘੁਮਾ ਲਵਾਂਗੇ। ਵੇਸਣ ਵੀ ਬਿਲਕੁਲ ਆਪਣਾ ਸੈੱਟ ਹੋ ਗਿਆ ਹੈ। ਇੱਧਰ ਅਸੀਂ ਕੜਾਈ ਵਿੱਚ ਪਹਿਲੇ ਤੋਂ ਹੀ ਤੇਲ ਨੂੰ ਗਰਮ ਰੱਖਿਆ ਹੈ। ਤੇਲ ਸਾਡਾ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਜਦੋਂ ਤੁਸੀਂ ਟਿੱਕੀਆਂ ਪਾਣੀਆਂ ਨੇ ਤੇ ਫਲੇਮ ਨੂੰ ਤੁਸੀਂ ਮੀਡੀਅਮ ਕਰ ਲੈਣਾ ਹੈ ਤੇ ਇਸ ਤਰ੍ਹਾਂ ਤੁਸੀਂ ਟਿੱਕੀ ਲੈਣੀ ਹੈ ਤੇ ਵੇਸਣ ਦੇ ਘੋਲ ਵਿੱਚ ਚੰਗੀ ਤਰ੍ਹਾਂ ਉਹਨੂੰ ਡਿਪ ਕਰਕੇ ਤੇ ਬੜੇ ਹੀ ਧਿਆਨ ਨਾਲ ਕੜਾਈ ਦੇ ਵਿੱਚ ਪਾਣੀ ਹੈ। ਤੇਲ ਗਰਮ ਹੈ, ਹੱਥ ਨੂੰ ਨਾ ਲੱਗ ਜਾਵੇ। ਇੱਕ ਟਾਈਮ ਤੇ ਜਿੰਨੀ ਟਿੱਕੀ ਆਂਦੀ ਹੈ ਉਸ ਹਿਸਾਬ ਨਾਲ ਤੁਸੀਂ ਇਹਨੂੰ ਕੜਾਈ ਦੇ ਵਿੱਚ ਪਾਓ। ਆਪਾਂ ਫਿਲਹਾਲ ਦੋ ਟਿੱਕੀਆਂ ਪਾ ਕੇ ਇਹਨਾਂ ਨੂੰ ਫਰਾਈ ਕਰਾਂਗੇ। ਤਿੰਨ ਚਾਰ ਮਿੰਟ ਅਸੀਂ ਇੱਕ ਸਾਈਡ ਤੋਂ ਸਿੱਕਣ ਦੇਵਾਂਗੇ, ਫਿਰ ਅਸੀਂ ਦੂਜੀ ਸਾਈਡ ਇਹਦੀ ਚੇਂਜ ਕਰਾਂਗੇ। ਆਹ ਦੇਖੋ ਜੀ, ਇੱਕ ਸਾਈਡ ਤੋਂ ਟਿੱਕੀ ਫਰਾਈ ਹੋ ਗਈ ਹੈ, ਹੁਣ ਅਸੀਂ ਦੂਜੀ ਸਾਈਡ ਇਹਦੀ ਚੇਂਜ ਕਰਾਂਗੇ। ਦੇਖੋ ਜੀ, ਕਿੱਡੀ ਸੋਹਣੀ ਆਪਣੀ ਵੇਸਣ ਵਾਲੀ ਟਿੱਕੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਟਾਂਗੇ। ਇਸੇ ਤਰ੍ਹਾਂ ਹੀ ਅਸੀਂ ਬਾਕੀ ਟਿੱਕੀਆਂ ਬਣਾ ਕੇ ਵੀ ਤਿਆਰ ਕਰਦੇ ਹਾਂ। ਲਓ ਜੀ, ਸਾਰੀਆਂ ਟਿੱਕੀਆਂ ਬਣ ਕੇ ਤਿਆਰ ਹੋ ਗਈਆਂ ਨੇ। ਹੁਣ ਕਰਦੇ ਹਾਂ ਜੀ ਆਪਾਂ ਇਹਨਾਂ ਨੂੰ ਸਰਵ। ਸਿੰਪਲ ਅਸੀਂ ਟਿੱਕੀਆਂ ਨੂੰ ਟੋਮੈਟੋ ਕੈਚਅਪ ਨਾਲ ਸਰਵ ਕੀਤਾ ਹੈ। ਤੁਸੀਂ ਇਹਨੂੰ ਹਰੀ ਚਟਨੀ ਨਾਲ ਵੀ ਖਾ ਸਕਦੇ ਹੋ, ਇਮਲੀ ਦੀ ਖੱਟੀ ਮਿੱਠੀ ਚਟਨੀ ਨਾਲ ਵੀ ਖਾ ਸਕਦੇ ਹੋ ਤੇ ਥੋੜਾ ਜਿਹਾ ਇਹਦੇ ਉੱਪਰ ਪਾਵਾਂਗੇ ਜੇ ਅਸੀਂ ਚਾਟ ਮਸਾਲਾ, ਜਿਹਦੇ ਨਾਲ ਟਿੱਕੀ ਦਾ ਟੇਸਟ ਹੋਰ ਵੀ ਵਧੀਆ ਹੋ ਜਾਏ ਤੇ ਚਟਪਟੀ ਟਿੱਕੀ ਆਪਾਂ ਨੂੰ ਲੱਗੇ। ਬਹੁਤ ਹੀ ਸਿੰਪਲ ਤੇ ਈਜ਼ੀ ਤਰੀਕਾ ਟਿੱਕੀ ਬਣਾਉਣ ਦਾ। ਜਦੋਂ ਵੀ ਕਿਤੇ ਮਨ ਕਰੇ ਤੇ ਇੱਕ ਵਾਰੀ ਇਹਨੂੰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਖਾਇਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਬਾਕੀ ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ ਜੀ। ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।